ਅੱਜ ਆਪਾਂ ਰਲਾਉਣੇ ਆ ਮਾਈਆਂ ਤੇ ਆਪਣਾ ਘਿਓ ਆਪਣਾ ਗਰਮ ਰੱਖਿਆ ਹੋਇਆ ਤੇ ਫਿਰ ਤੱਤਾ ਘਿਓ ਹੋ ਜਾਊਗਾ, ਆਪਾਂ ਕੜਾਹੀ 'ਚ ਫੇਰ ਪਾਵਾਂਗੇ। ਚਲੋ ਜੀ, ਆਪਾਂ ਤੁਹਾਨੂੰ ਦਿਖਾਉਣੇ ਹੋਰ ਕੀ ਕੀ ਸਮਾਨ ਆਪਾਂ ਮਾਈਆਂ ਵਿੱਚ ਪਾਵਾਂਗੇ। ਆਟਾ ਲੈਤਾ, ਕਿਲੋ ਖੰਡ ਆ ਦੇਸੀ, ਆ ਦਾਖਾਂ, ਮਗਜ ਤੇ ਬਦਾਮ ਪਾਵਾਂਗੇ ਤੇ ਆਪਾਂ ਮਾਈਆਂ ਤਿਆਰ ਕਰਦੇ ਆਂ ਰਲਾ ਕੇ।
ਇਹਨਾਂ ਦਾ ਤੇਰੇ ਯਾਰ ਪਾਣੀ।
ਆ ਕੜਛੀ ਦੀ ਡੰਡੀ ਨਾ ਕਰ।
ਸਿਆਲ ਕਰਕੇ ਜੰਮੇ।
ਹੋਰ ਸਿਆਲ ਕਰਕੇ ਜੰਮੇ। ਲੈ ਮੈਂ ਡੱਬੇ ਨੂੰ ਗਰਮ ਕਰ ਦੂੰ ਹੁਣ ਉਹਦੇ ਵਿੱਚ, ਪਾਣੀ ਵਿੱਚ। ਉਹ ਤਾਂ ਲਹਿ ਗਿਆ ਸਾਰਾ ਹਨਾ।
ਲਹਿ ਗਿਆ ਹੁਣ ਤਾਂ।
ਲਓ ਜੀ, ਆਪਾਂ ਰਲਾ ਰਹੇ ਹਾਂ ਭਤੀਜੇ ਦੇ ਵਿਆਹ ਦੀਆਂ ਮਾਈਆਂ।
ਵਾਹਿਗੁਰੂ ਸੱਚੇ ਪਾਤਸ਼ਾਹ।
ਲਹਿ ਗਿਆ ਸਾਰਾ ਘਿਓ ਤਾਂ।
ਲਹਿ ਗਿਆ ਤਾਂ ਹੀ ਨਹੀਂ।
ਹਾਂ।
ਚੱਲ ਕੋਈ ਨਹੀਂ ਹੈ।
ਸੁੱਖਾਂ ਸੁੱਖਦਿਆਂ ਨੂੰ ਇਹ ਦਿਨ ਆਉਂਦੇ ਆ। ਤੇ ਆਪਾਂ ਰਲਾਉਣੇ ਮਾਈਆਂ ਅੱਜ। ਮੈਂ ਪਾਵਾਂ ਆਟਾ?
ਖੜ ਜਾ।
ਜੇ ਤਾਂ ਕੜਛੀ ਫੜਨੀ ਹੈ, ਨਹੀਂ ਮੈਂ ਕੜਛੀ ਫੜਨੀ।
ਅਜੇ ਖੁਰ ਜਾਣ ਦੇ ਮਾੜਾ ਜਿਹਾ। ਬਹੁਤ ਚੰਗਾ ਪੀ ਲੱਗੀ। ਹਵਾ ਵੀ ਬੰਦ ਹੋ ਗਈ।
ਹੈ ਹਾਂ, ਹਵਾ ਹੁਣ ਟਿਕੀ। ਬਾਹਲੀ ਹਵਾ ਚੱਲਦੀ ਸੀ, ਹਜੇ ਤਾਂ ਤੇਜ਼ ਸੀ। ਵਿੱਚ ਦੀ ਲੰਘਦੀ ਸੀ ਹਵਾ।
ਹੋਰ ਤੜਕੇ ਦੀ ਜਿਉਂ ਲੱਗੀ ਐ।
ਚੱਲ ਪਾ ਦੇ।
ਵਾਹਿਗੁਰੂ ਸਤਨਾਮ।
ਪਾਤਸ਼ਾਹ ਤੇਰੀ।
ਉਧਰ ਬਾਬਾ ਲੱਗ ਗਿਆ, ਉਧਰ ਆਪਾਂ ਮਾਈਆਂ ਦੀ ਤਿਆਰੀ ਹੋ।
ਬਾਬਾ ਗੋਬਿੰਦ ਸਿੰਘ ਤੇਰਾ ਹੀ ਆਸਰਾ ਬਾਬਾ ਰਾਮਦਾਸ। ਵਾਹਿਗੁਰੂ ਸਤਿਨਾਮ ਵਾਹਿਗੁਰੂ। ਪਰ ਕਈ ਇਹਦੇ ਨਾਲ ਨਹੀਂ ਲੋਟ ਆਉਂਦਾ।
ਨੂੰ ਜਾਗੋ ਅੱਜ। ਕੀ ਪਤਾ ਇੱਕ ਦਿਨ ਰੈਸਟ ਕੀਤੀ ਹੋਵੇ ਵਿੱਚ ਦੀ। ਸੱਬੀ ਦਾ ਵਿਆਹ ਕਹਿੰਦੇ ਆ, ਸੱਬੀ ਦਾ। ਆਈ ਹੋ ਗਿਆ,
ਕੱਲ ਨੂੰ ਆਏ।
ਆਈ ਹੋ। ਹਾਂ ਹੈ ਹਾਂ। ਕਿੰਨੇ ਕਿਲੋ ਹੋ ਜੂਗਾ ਸੁੱਖ ਨੂੰ? ਥੋੜੇ ਥੋੜੇ। ਨਾਨਕੇ ਨੇ ਤਿੰਨ ਘਰ, ਫਿਰ ਤਿੰਨ ਭੂਆ ਹੋ ਗਈਆਂ, ਮਾਸੀਆਂ ਹੋ ਗਈਆਂ।
ਤਨ ਭੂਆ।
ਥੱਲੇ ਥੱਲੇ ਮਾਰ, ਥੱਲੇ ਲੱਗ ਉਧਰ ਉੱਤੇ, ਇੱਥੇ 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 ਥੱਲੇ, ਇੱਥੇ ਇੱਥੇ ਥੱਲੇ ਥੱਲੇ ਇੱਥੇ ਇੱਥੇ ਵੀ ਲੱਗ।
ਬਹੁਤ ਆ।
ਨਾ ਮੱਚੀ ਜਾਣੀ, ਥੱਲੇ ਪੈ ਜਾਣੀ ਲੈ।
ਨਾ ਜੇ ਮੈਂ ਮਾਰਾਂ।
ਕੋਈ ਨਾ।
ਬਸ ਬਸ ਕਰ। ਬਣਾ ਵੀ ਦਿੱਤੀ। ਬੋਲ, ਗੱਲਾਂ ਗੁੱਲਾਂ ਕਰ, ਕਰ ਗੱਲਾਂ।
ਥੱਲੇ ਲਾ ਕੇ ਲਾਉਣੀ।
ਖੰਡ ਤਾਂ ਥੱਲੇ ਲਾ ਕੇ ਪਊਗੀ।
ਆ ਥੱਲੇ ਲਾ ਕੇ ਲਾਵਾਂਗੇ।
ਥੱਲੇ ਲਾਉਣੀ।
ਹਾਂ।
ਹੋਰ ਹੁਣ।
ਫੁੱਫੜ ਬੈਠਾ ਮੁੱਛਾਂ ਨੂੰ ਵੱਟ ਚਾੜਦਾ। ਮੈਂ ਫੁੱਫੜ ਬੈਠਾ ਮੁੱਛਾਂ ਨੂੰ ਵੱਟ ਚਾੜਦਾ।
ਕੀ ਬਾਹਰ ਅੰਦਰ ਨੇ ਇਹ ਕੀ?
ਕੀ ਕਹਿੰਦੇ ਸੀ?
ਵਧੀਆ ਵਧੀਆ ਹੁੰਦਾ।
ਇਹ ਆਪਣੇ ਡਾਇਰੈਕਟ ਲਈ ਹੋਈ ਆ, ਇਹ ਵੀ ਉਹ ਬਣਾਉਂਦੇ ਆ।
ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਹੁਣ ਆ ਗਿਆ ਜੀ ਜਗਨੂਰ। ਜਗਨੂਰ ਪੁੱਛ ਰਿਹਾ ਵੀ ਬੀਬੀ ਤੂੰ ਕੀ ਕਰ ਰਹੀ ਹੈ? ਤੇ ਬੀਬੀ ਨੇ ਕਹਿਤਾ ਵੀ ਅਸੀਂ ਮਾਈਆਂ ਬਣਾ ਰਹੇ ਹਾਂ। ਜਗਨੂਰ ਕਹਿੰਦਾ ਮਾਈਆਂ ਕੀ ਹੁੰਦੀਆਂ ਨੇ?
ਤੇ ਬੱਚਿਆਂ ਨੂੰ ਦੱਸਣਾ ਚਾਹੀਦਾ ਜੀ ਵੀ ਇਹ ਕੀ ਰਸਮਾਂ ਹੁੰਦੀਆਂ ਨੇ, ਤਾਂ ਹੀ ਬੱਚਿਆਂ ਨੂੰ ਪਤਾ ਲੱਗਦਾ, ਨਹੀਂ ਬੱਚਿਆਂ ਨੂੰ ਇਹਨਾਂ ਗੱਲਾਂ ਬਾਰੇ ਕੋਈ ਗਿਆਨ ਨਹੀਂ ਹੈਗਾ। ਤੇ ਫਿਰ ਅਸੀਂ ਇਹਨੂੰ ਦੱਸਿਆ ਵੀ ਜਸਵਿੰਦਰ ਦਾ ਵਿਆਹ ਤੇ ਆਪਾਂ ਮਾਈਆਂ ਬਣਾਈਆਂ ਨੇ, ਪੰਜੀਰੀ ਮਾਈਆਂ। ਕਹਿੰਦਾ ਨਾ ਇਹ ਤੁਸੀਂ ਹੋਰ ਕੁਛ ਕਹਿਣੇ ਨਾ ਪੰਜੀਰੀ ਕਹਿਣੇ। ਤੇ ਉਲਝਿਆ ਪਿਆ ਤੇ ਅਸੀਂ ਹੱਸਦੇ ਹਾਂ ਸਾਰੇ ਇਹਨੂੰ ਗੱਲਾਂ ਸੁਣ ਕੇ ਇਹਦੀਆਂ, ਵੀ ਇਹਨੂੰ ਪਤਾ ਨਹੀਂ ਲੱਗਦਾ ਹੈਗਾ ਵੀ ਕੀ ਚੀਜ਼ ਆ। ਅੱਜ ਕੱਲ੍ਹ ਇਹ ਰਿਵਾਜ ਜਿਹੜੇ ਪਿੰਡਾਂ ਵਿੱਚ ਹੈਗਾ ਤਾਂ ਜ਼ਰੂਰ ਕਮੈਂਟ ਕਰਕੇ ਦੱਸਣਾ ਮਾਈਆਂ ਦੇਣ ਦਾ। ਸਾਡੇ ਤਾਂ ਹੈਗਾ ਜੀ ਇਹ ਰਿਵਾਜ ਹਜੇ ਮਾਈਆਂ ਦੇਣ ਦਾ, ਤੇ ਰੱਖਣਾ ਚਾਹੀਦਾ ਇੰਨਾ ਕੁ ਰਿਵਾਜ ਹੋਣਾ ਚਾਹੀਦਾ ਆਪਾਂ ਨੂੰ। ਤੇ ਜੋ ਵੀ ਆਪਣੇ ਰੀਤੀ ਰਿਵਾਜ ਬਣੇ ਹੋਏ ਨੇ ਉਹਨਾਂ ਨੂੰ ਵਧੀਆ ਢੰਗ ਨਾਲ ਨਿਭਾਉਣਾ ਚਾਹੀਦਾ ਤੇ ਆਪਸ ਵਿੱਚ ਹੀ ਪ੍ਰੇਮ ਪਿਆਰ ਬਣਿਆ ਰਹਿੰਦਾ। ਤੇ ਲਓ ਜੀ, ਆਪਣਾ ਆਟਾ ਬਸ ਲਾਲ ਹੋਣ ਵਾਲਾ। ਤੇ ਅੱਜ ਹਵਾ ਵੀ ਬਹੁਤ ਠੰਡੀ ਚੱਲ ਰਹੀ ਹੈ, ਬਹੁਤ ਜ਼ਿਆਦਾ ਤੇਜ਼ ਹਵਾ ਚੱਲ ਰਹੀ ਹੈ। ਸੀਤ ਲਹਿਰਾਂ ਨਹੀਂ ਕਹਿੰਦੇ ਹੁੰਦੇ, ਉਹ ਲਹਿਰਾਂ ਚੱਲ ਰਹੀਆਂ ਨੇ ਅੱਜ ਹਵਾ ਦੀਆਂ ਬਹੁਤ ਜ਼ਿਆਦਾ। ਤੇ ਨਾਲੇ ਗੱਲਾਂ ਬਾਤਾਂ ਕਰੀ ਜਾਂਦੇ ਹਾਂ ਆਪਾਂ ਤੇ ਨਾਲੇ ਪੰਜੀਰੀ ਬਣਾਈ ਜਾਂਦੇ ਹਾਂ।
ਲਓ ਜੀ, ਹੁਣ ਆਪਣਾ ਆਟਾ ਭੁੱਜ ਗਿਆ, ਥੱਲੇ ਲਾ ਲਈ ਆਪਾਂ ਕੜਾਹੀ। ਹੁਣ ਪਾਵਾਂਗੇ ਆਪਾਂ ਖੰਡ। ਖੰਡ ਪੰਜੀਰੀ ਦੇ ਵਿੱਚ ਹੇਠਾਂ ਲਾ ਕੇ ਹੀ ਪਾਉਣੀ ਪੈਂਦੀ ਹੈ। ਖੰਡ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਆਪਾਂ ਪਾਵਾਂਗੇ ਬਦਾਮ, ਕਾਜੂ ਤੇ ਦਾਖਾਂ। ਤੇ ਨੂਰ ਆ ਕੇ ਸਾਨੂੰ ਵਾਰ-ਵਾਰ ਕੋਈ ਗੱਲ ਪੁੱਛਣ ਲੱਗ ਜਾਂਦਾ ਤੇ ਸਾਡੀ ਹਾਸੀ ਨਿਕਲ ਜਾਂਦੀ ਹੈ। ਤੇ ਚਾਚਾ ਭਤੀਜਾ ਹੱਸੀ ਜਾਂਦੇ ਆ ਗੱਲਾਂ ਕਰਕੇ, ਸਾਡੀ ਹਾਸੀ ਕਢਾਈ ਜਾਂਦੇ। ਬਹੁਤ ਹੀ ਹੱਸੇ ਅੱਜ ਅਸੀਂ। ਲਓ ਜੀ, ਇਹ ਬਦਾਮ ਕੰਧ ਦੇ ਉੱਤੇ ਰੱਖਤੇ ਸੀ ਮੈਂ ਕੱਟ ਕੇ। ਇਹ ਆਇਆ ਵਿਆਹ ਦਾ ਕਾਰਡ, ਅਸੀਂ ਜਗਨੂਰ ਨੂੰ ਫੜਾ ਦਿੱਤਾ, ਵਿਆਹ ਜਾਣਾ ਸੀ।
ਲਓ ਜੀ, ਹੁਣ ਆਪਾਂ ਪੰਜੀਰੀ 'ਚ ਸਾਰਾ ਸਮਾਨ ਪਾ ਦਿੱਤਾ ਤੇ ਹੁਣ ਅਸੀਂ ਮੱਥਾ ਟੇਕ ਕੇ ਨੂਰਾ ਤੇ ਨੂਰੇ ਦਾ ਚਾਚਾ ਪੰਜੀਰੀ ਖਾ ਕੇ ਦੇਖਣਗੇ ਵੀ ਕਿਸ ਤਰ੍ਹਾਂ ਬਣੀ ਆ। ਲਓ ਜੀ, ਅਸੀਂ ਪੰਜੀਰੀ ਰਲਾ ਲੈਤੀ। ਨੂਰੇ ਨੂੰ ਮੈਂ ਕਿਹਾ ਪੰਜੀਰੀ ਖਾ ਕੇ ਜਾਈ ਹੁਣ ਤੂੰ। ਨਾਲੇ ਅਸੀਂ ਪੰਜੀਰੀ ਤਿਆਰ ਕਰ ਲਈ, ਨਾਲੇ ਤੇ ਬਹੁਤ ਹੱਸੇ ਅਸੀਂ ਅੱਜ। ਲਓ ਜੀ, ਹੁਣ ਆਪਾਂ ਕੈਨੀ ਦੇ ਵਿੱਚ ਪਾਤੀ ਪੰਜੀਰੀ ਮਾਈਆਂ ਤੇ ਠੰਡੀਆਂ ਹੋ ਗਈਆਂ ਸੀ। ਤੇ ਲਓ ਜੀ, ਜਿਨ੍ਹਾਂ ਜਿਨ੍ਹਾਂ ਪਿੰਡਾਂ ਵਿੱਚ ਮਾਈਆਂ ਦਿੱਤੀਆਂ ਜਾਂਦੀਆਂ ਨੇ, ਜ਼ਰੂਰ ਮੈਸੇਜ ਕਰਕੇ ਦੱਸਣਾ ਤੇ ਨਾਲੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਜੀ, ਵੀਡੀਓ ਨੂੰ ਫੁੱਲ ਵਾਚ ਕਰਨਾ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। Thank you, bye, take care.
ਵਾਹਿਗੁਰੂ ਸਾਰਿਆਂ ਤੇ ਇਹੋ ਜਿਹੇ ਦਿਨ ਵਧੀਆ ਲਿਆਵੇ, ਸਾਰਿਆਂ ਦੇ ਕਾਰਜ ਰਾਸ ਕਰੇ ਵਾਹਿਗੁਰੂ, ਖੁਸ਼ੀਆਂ ਖੇੜੇ ਆਉਂਦੇ ਰਹਿਣ, ਸ਼ਗਨ ਮਨਾਉਂਦੇ ਰਹੀਏ। ਭੂਆ ਨਾਲੋਂ ਨੀ ਭਤੀਜੇ ਪਿਆਰੇ, ਭਾਈਆਂ ਨਾਲੋਂ ਨੀ ਭਤੀਜੇ ਪਿਆਰੇ, ਭੂਆ ਕਹਿ ਕੇ ਮੱਥਾ ਟੇਕਦੇ। ਨਿਉ ਜੜ ਮਾਪਿਆਂ ਦੀ, ਪੁੱਤ ਵੀਰ ਦਾ ਭਤੀਜਾ ਮੇਰਾ, ਨਿਉ ਜੜ ਮਾਪਿਆਂ ਦੀ। ਤੇ ਨਾਲੇ ਤੁਹਾਨੂੰ ਬੋਲੀਆਂ ਸੁਣਾਤੀਆਂ। ਭਤੀਜੇ ਭੂਆ ਨੂੰ ਬਹੁਤ ਪਿਆਰੇ ਹੁੰਦੇ ਆ। ਲਓ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ the and. Video ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਜੀ। ਵੀਡੀਓ ਨੂੰ ਫੁੱਲ ਵਾਚ ਕਰਨਾ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। Thank you, bye, take care.